ਸਮਰਾਲਾ ਦੇ ਸਥਾਨਕ ਪਰਥਲਾ ਰੋਡ ਤੇ ਗੁਟਕਾ ਸਾਹਿਬ ਦੇ ਅੰਗਾਂ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ ਇੱਥੇ ਕੁਝ ਧਾਰਮਿਕ ਤਸਵੀਰਾਂ ਵੀ ਮਿਲੀਆਂ ਨੇ ਇਸ ਮਾਮਲੇ ਦੀ ਸੂਚਨਾ ਮਿਲਦਿਆਂ ਸਾਰ ਹੀ ਭਾਈ ਸੁਖਵਿੰਦਰ ਸਿੰਘ ਮੌਕੇ ਤੇ ਪਹੁੰਚੇ ਨੇ ਦੱਸਦੀ ਹੈ ਕਿ ਭਾਈ ਸੁਖਵਿੰਦਰ ਸਿੰਘ ਖਾਲਸਾ ਵਿਦਿਆਰਥੀ ਦਮਦਮੀ ਟਕਸਾਲ ਤੋਂ ਨੇ ਉਹਨਾਂ ਦੱਸਿਆ ਹੈ ਕਿ ਰੂੜੀ ਤੋਂ ਸੁਖਮਨੀ ਸਾਹਿਬ ਆਨੰਦ ਸਾਹਿਬ ਦੇ ਗੁਟਕਾ ਸਾਹਿਬ ਦੇ ਅੰਗ ਤੇ ਧਾਰਮਿਕ ਤਸਵੀਰਾਂ ਮਿਲੀਆਂ ਨੇ ਜਾਣਕਾਰੀ ਸਾਂਝੀ ਕਰਦੀ ਹੈ ਕਿ ਇਹ ਸਾਰੀ ਟੀਮ ਸ਼੍ਰੋਮਣੀ ਕਮੇਟੀ ਵੱਲੋਂ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਮੈਨੇਜਰ ਦੀ ਅਗਵਾਈ ਹੇਠ ਇੱਥੇ ਪਹੁੰਚੀ ਸੀ। ਉਹਨਾਂ ਦੱਸਿਆ ਹੈ ਕਿ ਪ੍ਰਸ਼ਾਸਨ ਨੇ ਇਸ ਬੰਦੀ ਕਾਨੂੰਨੀ ਕਾਰਵਾਈ ਦਾ ਭਰੋਸਾ ਦਿੱਤਾ ਹੈ। ਉਹਨਾਂ ਕਿਹਾ ਕਿ ਇੱਥੋਂ ਮਿਲੇ ਇਹ ਅੰਗ ਗੁਰਦੁਆਰਾ ਚਰਨ ਕਮਲ ਸਾਹਿਬ ਵੀ ਖਿਲ ਜਾਏ ਜਾਣਗੇ। ਮੌਕੇ ਤੇ ਹੀ ਸਥਾਨਕ ਥਾਣਾ ਮੁਖੀ ਹਰਵਿੰਦਰ ਸਿੰਘ ਵੀ ਪਹੁੰਚੇ ਨੇ। ਉਹਨਾਂ ਦੱਸਿਆ ਹੈ ਕਿ ਇਸ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਪੜਤਾਲ ਕਰਕੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਬੰਦ ਵਿੱਚ ਵਿਦਿਆਰਥੀ ਦਮਦਮੀ ਟਕਸਾਲ ਵੱਲੋਂ ਭਾਈ ਸੁਖਵਿੰਦਰ ਸਿੰਘ ਸਮਰਾਲਾ ਦੇ ਐਸ ਐਚਓ ਹਰਵਿੰਦਰ ਸਿੰਘ ਭਾਈ ਖੜਕ ਸਿੰਘ ਅਤੇ ਭਾਈ ਬਚਿੱਤਰ ਸਿੰਘ ਵੱਲੋਂ ਕੀ ਕੁਝ ਕਿਹਾ ਗਿਆ ਤੁਸੀਂ ਵੀ ਸੁਣੋ ਮੇਰਾ ਨਾਮ ਪਰਮਜੀਤ ਸਿੰਘ ਖੜਕਾ ਜੀ ਤੇ ਕੀ ਇੱਥੇ ਘਟਨਾ ਹੋਈ ਹੈ ਜਿਹੜੀ ਹੈਗੀ ਹੈ ਇੱਥੇ ਮੈਂ ਕਰਦੇ ਵੇ ਸੀਗਾ ਮੈਨੂੰ ਫੋਨ ਗਿਆ ਬਾਬਾ ਜਿਹਦਾ ਸੁਖਵਿੰਦਰ ਸਿੰਘ ਦਾ ਵੀ ਇਦਾਂ ਕਰਕੇ ਗੁਰਤੇ ਦੀ ਬੇਅਦਬੀ ਹੋਈ ਹੈ ਜਦੋਂ ਮੈਂ ਆਇਆ ਤੇ ਇਹ ਸਾਰਾ ਜਿਹੜਾ ਹੈਗਾ ਇੱਥੇ ਇਕੱਠਾ ਕੀਤਾ ਗਿਆ ਜਿਨੇ ਵੀ ਇਹ ਕੀਤਾ ਵੈਸੇ ਬਹੁਤ ਭਾਰੀ ਗਲਤੀ ਹੈ ਉਹਦੀ ਗਲਤੀ ਨਹੀਂ ਅਸਲ ਵਿੱਚ ਮੈਨੂੰ ਇੱਕ ਗੱਲ ਦਾ ਅਫਸੋਸ ਹੈ ਇਹ ਇੱਥੇ ਹੀ ਨਹੀਂ ਹੋਰ ਵੀ ਕਈ ਜਗ੍ਹਾ ਜਿਹੜੇ ਗੁਟਕਿਆਂ ਦੀ ਬੇਅਦਵੀਂ ਹੁੰਦੀ ਹੈ ਉਹਦੇ ਪਿੱਛੇ ਕਾਰਨ ਇਹ ਆ ਕਿ ਸਾਨੂੰ ਇਸ ਬਾਰੇ ਸੋਝੀ ਨਹੀਂ ਕਿ ਗੁਟਕਿਆਂ ਨੂੰ ਸੰਭਾਲਿਆ ਕਿਵੇਂ ਜਾਵੇ ਘਰਾਂ ਦੇ ਵਿੱਚ ਪ੍ਰਾਤਨ ਗੁਟਕੇ ਹੁੰਦੇ ਨੇ ਕਈ ਵਾਰੀ ਬਜ਼ੁਰਗ ਪਾਠ ਕਰਨ ਵਾਲੇ ਹੁੰਦੇ ਨੇ ਬਜ਼ੁਰਗ ਚੜਾਈ ਕਰ ਜਾਂਦੇ ਨੇ ਬੱਚੇ ਕੀ ਕਰਦੇ ਨੇ ਉਹਨਾਂ ਨੂੰ ਸਮਝ ਨਹੀਂ ਹੁੰਦੀ ਉਹ ਜਿਵੇਂ ਦਾ ਦੇਖਦੇ ਨੇ ਉਵੇਂ ਚੱਕ ਕੇ ਬਾਹਰ ਸੁੱਟ ਦਿੰਦੇ ਨੇ ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਇਸ ਤੁਹਾਡੀ ਵੀਡੀਓ ਦੇ ਰਾਹੀਂ ਜਿਹੜੀ ਤੁਹਾਡੇ ਚੈਨਲਾਂ ਦੇ ਰਾਹੀਂ ਵੀ ਕਿਤੇ ਵੀ ਕੋਈ ਵੀ ਪੁਰਾਣੇ ਗੁਟਕੇ ਤੁਹਾਨੂੰ ਮਿਲਦੇ ਨੇ ਇਸ ਤਰ੍ਹਾਂ ਸਿਟਕੇ ਬੇਅਦਬੀ ਨਾ ਕਰੋ ਮੇਰੀ ਬੇਨਤੀ ਹੈ ਕਿ ਤੁਸੀਂ ਨੇੜੇ ਦੇ ਗੁਰਦੁਆਰੇ ਵਿੱਚ ਜਮ੍ਹਾਂ ਕਰਵਾ ਦਿਓ ਤਾਂ ਕਿ ਸਹੀ ਤਰੀਕੇ ਨਾਲ ਮर्याਦਤ ਦੇ ਨਾਲ ਉਹਨਾਂ ਦਾ ਸੰਸਕਾਰ ਹੋ ਸਕੇ ਸੰਭਾਲੇ ਜਾ ਸਕਣ ਪਰ ਜੇ ਇਸ ਤਰੀਕੇ ਨਾਲ ਤੁਸੀਂ ਕਿਤੇ ਵੀ ਉਹਨਾਂ ਨੂੰ ਸਿਟਕੇ ਚਲੇ ਜਾਂਦੇ ਹੋ ਤਾਂ ਇਹ ਮਾਮਲਾ ਬੇਅਦਬੀ ਦਾ ਬਣ ਜਾਂਦਾ ਹੈ ਤੇ ਜਿਹੜਾ ਕਿ ਨਾਬਖਸ਼ਣ ਜੋਗ ਹੈ ਤੇ ਨਾ ਹੀ ਇਹ ਸੈਂਡ ਜੋਗ ਹੈ ਇਸ ਕਰਕੇ ਅੱਜ ਜੋ ਇਹ ਘਟਨਾ ਹੋਈ ਹੈ ਮੈਨੂੰ ਜਿਹੜੀ ਜੋ ਵੀ ਇੱਥੋਂ ਮਿਲੇ ਨੇ ਤੱਥ ਉਹਨਾਂ ਦੇ ਆਧਾਰ ਤੇ ਮੈਂ ਕਹਿ ਸਕਦਾ ਵੀ ਇੱਕ ਬੰਦੇ ਨੇ ਗਊਸ਼ਾਲਾ ਦੀ 4000 ਦੀ ਪਰਚੀ ਕਟਾਉਂਦਾ ਹੈ ਜਿਹੜਾ 4000 ਦੀ ਗਊਸ਼ਾਲਾ ਦੀ ਪਰਚੀ ਕਟਾਉਂਦਾ ਉਹ ਨਾ ਸਮਝ ਨਹੀਂ ਆਏ ਉਹਨੂੰ ਸਮਝ ਆਏ ਉਸ ਪੈਸਾ ਵੀ ਉਹਦੇ ਕੋਲ ਹੋਵੇਗਾ ਤਾਂ ਹੀ 4000 ਦੀ ਪਰਚੀ ਕਟਾਉਂਦਾ ਹੈ ਇਹ ਉਹਦੇ ਘਰ ਦੇ ਵਿੱਚ ਜਿਹੜੇ ਸਾਨੂੰ ਪੋਸਟਰ ਵੀ ਮਿਲੇ ਨੇ ਇਹ ਵੀ ਲੱਗਦਾ ਵੀ ਇਸ ਇਲਾਕੇ ਦੇ ਵਿੱਚ ਕਰਨਾ ਹਸਪੀਟਲ ਦੇ ਆਲੇ-ਦਾਲੇ ਜਾਂ ਇਸ ਮਚੌੜਾ ਰੋਡ ਦੇ ਉੱਤੇ ਨੇੜੇ-ਤੇੜੇ ਰਹਿਣ ਵਾਲਾ ਹੈ ਤੇ ਉਹਦਾ ਨਾਂ ਵੀ ਕਰਨ ਹੈ ਤੇ ਦੇਖਿਓ ਜੀ ਹੋਰ ਵੀ ਮਿਲੀਆਂ ਧਾਰਮਿਕ ਜਿਹੜੀਆਂ ਹੈਗੀਆਂ ਤਸਵੀਰਾਂ ਕਈ ਕੋਈ ਪੋਸਟਰ ਵੀ ਮਿਲਿਆ ਕਿਵੇਂ ਲੱਗਦਾ ਵੀ ਕੀ ਹੋ ਸਕਦਾ ਜੀ ਇਹ ਇਹ ਅਸਲ ਵਿੱਚ ਨਾ ਸਮਝੀਏ ਮੇਰੇ ਹਿਸਾਬ ਨਾਲ ਨਾਮ ਸਮਝੀ ਆ ਪਰ ਹੈ ਬੇਅਦਬੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10 ਭਾਈ ਸੁਖਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਬਾਬਾ ਕੀ ਘਟਨਾ ਵਾਪਰੀ ਮੈਨੂੰ ਮੈਂ ਥਾਣੇ ਸੀਗਾ ਮੈਨੂੰ ਕਰਨ ਬਲਕਰਨ ਦਾ ਫੋਨ ਆ ਬਲਕਦਰ ਸਿੰਘ ਭੱਟੀ ਦਾ ਹਰਿਆਣ ਤੋਂ ਤੇ ਇਹ ਸਿੰਘ ਕੰਦਾ ਬਾਬਾ ਜੀ ਅੰਗ ਮਲੇ ਨੇ ਮਖੇ ਵੀ ਅੰਗ ਚੱਕੇ ਉਹਨਾਂ ਪੰਗ ਦੇਖਦੇ ਆ ਕਿਹਦੇ ਨੇ ਪਹਿਲਾਂ ਗੁਟਕੇ ਅਨੰਦ ਸਾਹਿਬ ਦੇ ਮਿਲੇ ਫਿਰ ਸੁਖਬਨੀ ਸਾਹਿਬ ਦਾ ਗੁਟਕਾ ਸਾਹਿਬ ਮਿਲੇ ਆ ਇੱਥੇ ਕੋਈ ਸੱਟ ਗਿਆ ਅਸਲ ਦੇ ਵਿੱਚ ਜਦੋਂ ਗੁਟਕਾ ਸਾਹਿਬ ਵਿਰਧ ਹੋ ਗਿਆ ਤਾਂ ਨਾਲ ਦੇ ਗੁਰਦੁਆਰੇ ਸਾਹਿਬ ਪਚਾਓ ਇਹ ਵੀ ਇੱਕ ਬੇਅਦਵੀਓ ਮੰਨੀ ਜਾਂਦੀ ਆ ਕਿਉਂਕਿ ਸਤਿਗੁਰਾਂ ਦੀ ਜਿੱਥੇ ਅਸੀਂ ਗੁਰਬਾਣੀ ਨੂੰ ਕਹਿੰਦੇ ਆ ਸਤਿਗੁਰ ਕਹਿੰਦੇ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰਤ ਸਾਰੇ ਗੁਰਬਾਣੀ ਕਹ ਸੇਵਕ ਜਨਮਾਨ ਹੈ ਪ੍ਰਤੱਖ ਗੁਰੂ ਨਸਤਾ ਹੈ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਵਿੱਚੋਂ ਇਹ ਗੁਰਬਾਣੀ ਸੁਖਬਣੀ ਸਾਹਿਬ ਦੇ ਵੀ ਗੁੜਕਾ ਸਾਹਿਬ ਮਿਲਿਆ ਤੇ ਇਹਦੇ ਵਿੱਚ ਅਨੰਦ ਸਾਹਿਬ ਵੀ ਪ੍ਰਿਆ ਪ੍ਰਸਾਦ ਸਵਈਏ ਵੀ ਚੌਪਈ ਸਾਹਿਬ ਜੀ ਇੰਜ ਲੱਗਦਾ ਸੀ ਜਿਵੇਂ ਸੁੰਦਰ ਗੁੜਕਾ ਸਾਹਿਬ ਦੀ ਇਹ ਕੀਤਾ ਹੋਵੇ ਇਹਦੇ ਵਿੱਚ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੀ ਮਿਲੀਆਂ ਇਸ ਜਗ੍ਹਾ ਤੋਂ ਜਿੱਥੋਂ ਅਸੀਂ ਰੂੜੀ ਤੋਂ ਚੱਕੀਆਂ ਭਾਈ ਖਰਗ ਖੜਕ ਸਿੰਘ ਜੀ ਕੋਲੇ ਨੇ ਪਰਮਜੀਤ ਸਿੰਘ ਜ ਬਾਕੀ ਜਗਦੀਪ ਸਿੰਘ ਜੀ ਗਿੱਲ ਇਹਨਾਂ ਨੂੰ ਵੀ ਵੀਰਾਂ ਨੂੰ ਮੈਂ ਫੋਨ ਕੀਤਾ ਸੀ ਇਹ ਇਹਨਾਂ ਨੇ ਖੁਦ ਆ ਕੇ ਚੱਕਿਆ ਇੱਕ 4000 ਦੀ ਪਰਚੀ ਉਹ ਬੰਦੇ ਨੇ ਕਟਾਈ ਹੋਈ ਹੈ ਤੇ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਏਕਣ ਬੇਅਦਬੀਆਂ ਤੇ ਨਰਾਦਰੀਆਂ ਨਾ ਕਰੋ ਫਿਰ ਅਸੀਂ ਕਹਿੰਦੇ ਆ ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ ਪਰਮੇਸ਼ਰ ਗੁੱਸੇ ਹੋ ਜਾਵੇਗਾ ਤੇ ਤੁਹਾਡੇ ਨਾਲ ਜਦੋਂ ਪਰਮੇਸ਼ਰ ਗੁੱਸੇ ਹੋ ਗਿਆ ਫਿਰ ਆਫਤਾ ਆਉਂਦੀਆਂ ਨੇ ਫਿਰ ਅਸੀਂ ਸਾਰੇ ਚਲਦੇ ਆ ਮੈਂ ਹੱਥ ਜੋੜ ਕੇ ਇੱਕ ਅਪੀਲ ਪਾਉਣੀ ਚਾਹੁੰਦਾ ਚਾਹੇ ਕਿਸੇ ਦੇਵੀ ਦੇਵਤੇ ਦੀ ਫੋਟੋ ਆ ਚਾਹੇ ਕਿਸੇ ਪੀਰ ਪਕੰਬਰ ਦੀ ਫੋਟੋ ਆ ਜੇ ਕਿਸੇ ਦੀ ਫੋਟੋ ਆ ਉਹਦਾ ਸੰਸਕਾਰ ਕਰਕੇ ਉਹ ਜਲ ਪ੍ਰਵਾਹ ਕਰੀ ਜਾਵੇ ਗੁਰੂਕਾ ਸਾਹਿਬ ਹੈ ਭਗਵਤ ਗੀਤਾ ਤੇ ਉਹਨਾਂ ਨੂੰ ਉਹਨਾਂ ਦੇ ਮੰਦਰਾਂ ਦੇ ਵਿੱਚ ਗੁਰਦੁਆਰੇ ਸਹਿਬਾਨ ਵਿੱਚ ਪਚਾਇਆ ਜਾਵੇ ਜਿੱਥੇ ਪੂਰੀ ਮਰਿਆਦਾ ਅਨਸਾਰ ਉਹਨਾਂ ਦਾ ਸੰਸਕਾਰ ਹੋ ਸਕੇ ਇੰਨੀ ਪ੍ਰਾਣੀ ਘਟਨਾ ਲੱਗਦੀ ਵਾਬੀ ਇੱਕ ਪ੍ਰਾਣੀ ਘਟਨਾ ਤਾਂ ਹੁਣ ਦੇਖ ਕੇ ਤਾਂ ਨਵੀਂ ਉਹ ਲੱਗਦੀ ਆ ਜੀ ਇਹ ਪ੍ਰਾਣੀ ਨਹੀਂ ਲੱਗਦੀ ਨਵੀਂ ਲੱਗਦੀ ਇੱਕ ਦੋ ਦਿਨ ਦੀ ਲੱਗਦੀ ਆ ਬੱਚਾ ਸੀ ਬੱਚਾ ਇਥੋਂ ਚੱਕ ਕੇ ਲੈ ਗਿਆ ਉਹ ਬੱਚੇ ਦੇ ਅੰਗ ਖਿਲਰੇ ਮਿਲੇ ਤੇ ਸਾਨੂੰ ਉਸ ਕਰਕੇ ਪਤਾ ਲੱਗਿਆ ਨਹੀਂ ਖੈਰ ਸਾਨੂੰ ਇਹ ਪਤਾ ਵੀ ਨਾ ਲੱਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਹੀ ਮੰਦ ਭਾਗੀ ਘਟਨਾ ਦੁਖਦਾਈ ਘਟਨਾ ਸਮਰਾਲਾ ਸ਼ਹਿਰ ਦੇ ਵਿੱਚ ਹੋਈ ਹੈ ਜਿਹਦੀ ਸਾਨੂੰ ਖਬਰ ਮਿਲੀ ਤੇ ਅਸੀਂ ਸ਼੍ਰੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਚਰਨ ਕਮਨ ਸਾਹਿਬ ਮਾਛੀਵਾੜਾ ਸਾਹਿਬ ਤੋਂ ਮੈਨੇਜਰ ਸਾਹਿਬ ਸਰਦਾਰ ਜਸਵੀਰ ਸਿੰਘ ਜੀ ਦਾਸ ਪ੍ਰਚਾਰਕ ਸਿੰਘ ਤੇ ਹੋਰ ਸਾਰਾ ਸਟਾਫ ਮੌਕੇ ਤੇ ਪਹੁੰਚਿਆ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਜੋ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਵੀ ਇੱਥੇ ਕੋਈ ਬੇਰਕ ਬੁੱਟਾ ਸਾਹਿਬ ਤੇ ਉਹਨਾਂ ਦੇ ਕੁਝ ਅੰਗ ਫਟੇ ਹੋਏ ਹਾਦਸਿਆਂ ਦੇ ਵਿੱਚ ਜਿਹੜੇ ਪ੍ਰਾਪਤ ਹੋਏ ਸੀ ਉਸ ਨੂੰ ਪ੍ਰਸ਼ਾਸਨ ਵੱਲੋਂ ਭਾਵੇਂ ਕਿ ਉਹਦੇ ਸਬੰਧੀ ਕਾਰਵਾਈ ਦਾ ਪ੍ਰਸਤਾਵ ਦਵਾਇਆ ਗਿਆ ਏ ਅਜੇ ਪੂਰੀ ਤਰ੍ਹਾਂ ਤਸਵੀਰ ਸਾਫ਼ ਨਹੀਂ ਹੈਗੀ ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਘਰਾਂ ਦੇ ਵਿੱਚ ਬੁੱਟਾ ਸਾਹਿਬ ਨੇ ਸੰਗਤ ਉਹਨਾਂ ਦਾ ਬਿਲਕੁਲ ਜਿਵੇਂ ਆਪਾਂ ਗੁਰੂ ਸਾਹਿਬ ਜੀ ਦੇ ਸਰੂਪਾਂ ਦਾ ਸਨਮਾਨ ਕਰਦੇ ਆਂ ਸਤਕਾਰ ਕਰਦੇ ਆਂ ਇਹ ਹੈ ਬਾਣੀ ਵਾਲੇ ਤੇ ਗੁਰੂ ਸਾਡੇ ਗੁਰੂ ਦਾ ਰੂਪ ਹੈ ਤੇ ਸਾਨੂੰ ਉਸੇ ਹਿਸਾਬ ਨਾਲ ਇਹਨਾਂ ਦਾ ਸਤਕਾਰ ਕਰਨਾ ਚਾਹੀਦਾ ਹੈ ਤੇ ਜਿਹੜੇ ਵਿਰਧ ਹੋ ਜਾਂਦੇ ਨੇ ਬੇਨਤੀ ਹੈ ਵੀ ਨੇੜਲੇ ਕਿਸੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਆਦਰ ਸਤਕਾਰ ਦੇ ਨਾਲ ਪਹੁੰਚਦਾ ਕੀਤਾ ਜਾਵੇ ਤਾ ਜੋ ਉਥੋਂ ਉਹਨਾਂ ਨੂੰ ਸ੍ਰੀ ਗੋਵਿੰਦਵਾਲ ਸਾਹਿਬ ਵਿਖੇ ਸੰਸਕਾਰ ਦੇ ਲਈ ਭੇਜਿਆ ਜਾਵੇ। ਸੋ ਅੱਜ ਜਿਹੜੇ ਗੁਟਕਾ ਸਾਹਿਬ ਬਿਰਧ ਹਾਲਤ ਵਿੱਚ ਜਾਂ ਫਟੇ ਹੋਏ ਪ੍ਰਾਪਤ ਹੋਏ ਨੇ ਇਹ ਹੁਣ ਅਸੀਂ ਸਤਕਾਰ ਦੇ ਨਾਲ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਚੀਵੜਾ ਸਾਹਿਬ ਲੈ ਕੇ ਜਾਵਾਂਗੇ ਔਰ ਉਥੋਂ ਅਗਲੇ ਦੇ ਦਫ਼ਤਰੀ ਹੁਕਮਾਂ ਦੇ ਅਨੁਸਾਰ ਜੋ ਸਤਕਾਰ ਦੇ ਨਾਲ ਸੰਸਕਾਰ ਵਾਸਤੇ ਗੋਵਿੰਦਵਾਲ ਸਾਹਿਬ ਉੱਧ ਦੇ ਕਿਤੇ ਜਾਣਗੇ। ਸੋ ਬਾਕੀ ਬੇਨਤੀ ਹੈ ਜੀ ਸੰਗਤ ਆਪਣੇ ਤੌਰ ਤੇ ਜੇ ਕੋਈ ਘਰ ਵਿੱਚ ਬਿਰਧ ਗੁਟਕਾ ਸਾਹਿਬ ਹੈ ਗੁਰਬਾਣੀ ਦੀ ਪੋਥੀ ਹੈ ਤੇ ਉਹਨੂੰ ਇਦਾਂ ਪਾਣੀ ਵਿੱਚ ਰੋੜਨ ਦੇ ਜਾਂ ਵਹਾਉਣ ਦੇ ਜਾਂ ਸੰਸਕਾਰ ਕਰਨ ਦੇ ਆਪਾਂ ਕੋਸ਼ਿਸ਼ ਨਾ ਕਰੀਏ ਕਿਉਂਕਿ ਸਾਡੇ ਕੋਲ ਇਹਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਗੋਵਿੰਦਵਾਲ ਸਾਹਿਬ ਵਿਖੇ ਸੋ ਆਪ ਜੀ ਨੇੜਲੇ ਇਤਿਹਾਸਿਕ ਸਥਾਨ ਵਿਖੇ ਉਹਨਾਂ ਬਿਰਧ ਗੁਟਕਾ ਸਾਹਿਬਾਨਾਂ ਨੂੰ ਪੋਥੀ ਸਾਹਿਬਾਨਾਂ ਨੂੰ ਪਹੁੰਚਾਓ ਉਹਦੀ ਕਿਰਪਾਲਤਾ ਕਰੋ ਉੱਥੇ ਆਦਰ ਦੇ ਨਾਲ ਅੱਗੇ ਗੋਵਿੰਦਵਾਲ ਸਾਹਿਬ ਪਹੁੰਚਾ ਕੇ ਉਹਨਾਂ ਦੀ ਸੰਭਾਲ ਕੀਤੀ ਜਾਂਦੀ ਹੈ ਸੋ ਇਹ ਗੱਲ ਦਾ ਜਰੂਰ ਸੰਗਤਾਂ ਤਿਆਰ ਰੱਖਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਜਾਨੂੰ ਇੱਕ ਫੋਨ ਕਾਲ ਮਸੂਲ ਹੋਈ ਸੀ ਤੇ ਮੌਕੇ ਤੇ ਪਹੁੰਚ ਗਏ ਪਾਥਰਾ ਰੋਡ ਤੇ ਤੇ ਉਸ ਤੋਂ ਬਾਅਦ ਸਾਨੂੰ ਗੁਟਕਾ ਸਾਫ ਦੇ ਅੰਗ ਮਿਲੇ ਅਸੀਂ ਉਹਦੇ ਅਨੁਸਾਰ ਕਾਰਵਾਈ ਅਮਲ ਚ ਲਿਆਦਾਂਗੇ ਜੀ ਜੋ ਵੀ ਬਣਦੀ ਹੈ ਜਾਣ ਪੜਤਾਲ ਕੀਤੀ ਜਾ ਰਹੀ ਹੈ ਜੀ ਸਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ